ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਜਾਬੀਓ ਜੋ you social media ਤੇ ਕੰਮ ਕਰ ਰਹੇ ਆ, ਮੈਂ ਉਹਨੇ ਨਵੇਂ ਜੋ ਮੁੰਡੇ ਕੁੜੀਆਂ ਇਹਦੇ ਵਿੱਚ ਜੁਆਇਨ ਕਰ ਰਹੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਕਈ ਨਾ ਇੱਕ ਦੂਜੇ ਦੀ ਵੀਡੀਓ ਚੱਕ ਕੇ ਪਾ ਦਿੰਦੇ ਆ ਤੇ ਉਹਦੇ ਕਰਕੇ ਫੋਲੋਅਰ ਤੁਹਾਡੇ ਵੱਧ ਵੀ ਜਾਣ ਪਰ ਤੁਹਾਡੇ ਪੇਜ ਦੀ ਗਰੋਥ ਨਹੀਂ ਹੋਣੀ। ਤੇ ਉਹ ਫਿਰ ਇੱਕ ਵਾਰੀ ਉਹਨਾਂ ਦਾ ਸਿਸਟਮ ਚੱਕ ਲੈਂਦਾ ਨਾ YouTube ਦਾ, ਤੇ ਉਹਨੂੰ ਮੋਨਟਾਈਜ਼ ਤਾਂ ਕਰਦਾ ਜੇ ਪ੍ਰੋਪਰ ਸਹੀ ਤਰੀਕੇ ਸਾਰਾ ਉਹਨਾਂ ਕੰਮ ਕੀਤਾ ਹੋਵੇ। ਸਭ ਤੋਂ ਇੱਕ ਹੋਰ ਵੀ ਹੈ, ਮੈਂ ਇੱਕ ਚੈਨਲ ਸਾਡਾ ਵੀ ਖਰਾਬ ਹੋਇਆ ਇਸੇ ਕਰਕੇ, ਉਹਦੇ ਫਾਲੋਅਰ ਵੀ ਬਹੁਤ ਅੱਛੇ ਗੇਨ ਹੋ ਰਹੇ ਸੀ ਤੇ ਉਹੀ ਗਲਤੀ ਕੀਤੀ ਜੋ ਸਾਰੇ ਕਰਦੇ ਆ, ਕਦੇ ਕਿਸੇ ਕੈਮਰੇ ਨਾਲ ਵੀਡੀਓ ਬਣਾ ਲਈ, ਕਦੇ ਕਿਸੇ ਫੋਨ ਨਾਲ। ਇਹ ਬਹੁਤ ਬਹੁਤ ਜ਼ਰੂਰੀ ਚੀਜ਼ ਹੈ ਕਿ ਇੱਕ ਹੀ ਕੈਮਰੇ ਨਾਲ ਜਾਂ ਫੋਨ ਨਾਲ, ਜੇ ਕੈਮਰਾ ਤੁਹਾਡੇ ਕੋਲੇ ਦੂਜਾ ਹੈਗਾ ਤੇ ਉਹ ਤਾਂ ਵੱਖਰੀ ਗੱਲ ਆ, ਜਿਹੜਾ ਫੋਨ ਨਾਲ ਵੀਡੀਓ ਬਣਾ ਰਿਹਾ ਉਹ ਇੱਕ ਹੀ ਫੋਨ ਨਾਲ ਵੀਡੀਓ ਬਣਾਵੇ ਤਾਂ ਉਸੇ ਤੋਂ ਹੀ ਉਹ ਕਰੇ, ਅਪਲੋਡ ਕਰੇ ਤੇ ਉਹਦੇ ਵਿੱਚ ਹੀ ਸਾਰਾ ਕੁਝ ਕਰੇ, ਕਿ ਇਹ ਨਾ ਕਰੇ ਕਦੇ ਕਿਸੇ ਦੂਸਰੇ ਫੋਨ ਤੋਂ ਵੀਡੀਓ ਬਣਾ ਲਈ, ਕਦੇ ਦੂਸਰੇ ਤੋਂ, ਕਿਉਂਕਿ ਫਿਰ ਨਾ ਉਹ ਜਦੋਂ ਸਕੈਨਰ ਲੱਗੇ ਹੁੰਦੇ ਉਹਨਾਂ ਦੇ ਸਿਸਟਮ ਤੇ, YouTube ਜਦੋਂ ਸਕੈਨ ਕਰਦੇ ਆ ਫਿਰ ਉਹ ਵੱਖ-ਵੱਖ ਕੈਮਰੇ ਆਉਂਦੇ ਆ ਨਾ, ਫਿਰ ਉੱਥੋਂ ਇਹ ਪ੍ਰਭਾਵ ਉਹ ਲੈਂਦੇ ਆ ਕਿ ਇਹਨਾਂ ਕਿਸੇ ਦੀ ਵੀਡੀਓ ਚੁੱਕ ਕੇ ਪਾਈ ਹੈ। ਤੇ ਤੁਸੀਂ ਕੋਸ਼ਿਸ਼ ਕਰੋ ਕਿ ਉਹੀ ਇੱਕੋ ਕੈਮਰੇ ਨਾਲ ਵੀਡੀਓ ਬਣਾਓ ਫੋਨ ਨਾਲ, ਜਿਹਦੇ ਨਾਲ ਰੈਗੂਲਰ ਇੱਕੋ ਤੋਂ ਬਣਾਓ, ਚੇਂਜ ਨਾ ਕਰੋ, ਕਦੇ ਉਹ ਕਦੇ ਉਹ ਕਦੇ ਉਹ। ਇਦਾਂ ਕਰੋਗੇ ਤੇ ਤੁਹਾਡਾ ਜਿੰਨੀ ਮਰਜ਼ੀ ਮਿਹਨਤ ਕਰੀ ਜਾਓ, ਤੁਹਾਡਾ ਚੈਨਲ ਮੋਨਟਾਈਜ਼ ਨਹੀਂ ਹੋਣਾ ਤੇ ਉਹ ਆਪਸ਼ਨ ਹੀ ਤੁਹਾਡੀ ਖੁੱਲਣੀ ਨਹੀਂ ਜਿੰਨਾ ਚਿਰ ਸਾਰਾ ਕੁਝ ਜੈਨੂਅਨ ਕੰਟੈਂਟ ਨਹੀਂ ਹੋਊਗਾ। ਜਿਵੇਂ ਕਈ ਹੁੰਦੇ ਆ ਫੇਸ ਦਿਖਾ ਕੇ ਵੀਡੀਓ ਨਹੀਂ ਬਣਾਉਂਦੇ, ਇਹ ਬਹੁਤ ਵੱਡੀ ਪ੍ਰੋਬਲਮ। ਕਹਿਣ ਨੂੰ ਜੋ ਮਰਜ਼ੀ ਕੋਈ ਕੁਝ ਕਹੀ ਜਾਵੇ, ਪਰ ਸਭ ਤੋਂ ਜ਼ਰੂਰੀ ਇਹੀ ਹੈ ਕਿ ਤੁਸੀਂ ਰੀਅਲ ਵੀਡੀਓ, ਆਪਣਾ ਰੀਅਲ ਕੰਟੈਂਟ ਕ੍ਰੀਏਟ ਕਰਕੇ ਉਹ ਵੀਡੀਓ ਤੁਸੀਂ ਅਪਲੋਡ ਕਰੋ। ਉਹ ਕਰੋਗੇ ਨਾ ਤੁਸੀਂ ਤੇ ਥੋੜੇ ਟਾਈਮ 'ਚ, ਕਿਉਂਕਿ ਮਿਹਨਤ ਕਰਨੀ ਪਊ ਤੁਹਾਨੂੰ ਦੋ ਤਿੰਨ ਮਹੀਨੇ, ਛੇ ਮਹੀਨੇ ਵੀ ਲੱਗ ਸਕਦੇ ਆ, ਤੇ ਜੇ ਕੋਈ ਵੀਡੀਓ ਤੁਹਾਡੀ ਪਹਿਲਾਂ ਚੱਲ ਜੇ ਤੇ ਪਹਿਲਾਂ ਵੀ ਹੋ ਜੂ, ਤੇ ਅਦਰਵਾਈਜ਼ ਮਿਹਨਤ ਕਰੋਗੇ ਪੰਜ ਛੇ ਮਹੀਨੇ, ਤੁਹਾਡਾ ਕੰਟੈਂਟ ਵਧੀਆ ਹੋਊਗਾ, ਮੀਨਿੰਗਫੁੱਲ ਹੋਊਗਾ। ਜਾਂ ਕੋਈ ਵੀ ਕਈ ਆਪਣੇ ਪੰਜਾਬ ਦੇ ਬਾਰੇ ਗੱਲਬਾਤ ਕਰਦੇ ਆ ਜਾਂ ਆਪਣੀ ਸਿੱਖੀ ਬਾਰੇ ਕਰਦੇ, ਕੋਈ ਨਾ ਇਦਾਂ ਦੀ ਕੋਈ ਵੀ ਕਿਸੇ ਵੀ ਟੌਪਿਕ ਤੇ ਤੁਸੀਂ ਵੀਡੀਓ ਬਣਾਉਂਦੇ ਹੋ, ਉਹੀ ਟੌਪਿਕ ਰੱਖੋ। ਜਿੱਦਾਂ ਕਦੇ ਤੁਸੀਂ ਵਲੌਗ ਬਣਾਉਣ ਲੱਗ ਜਾਂਦੇ ਫੈਮਿਲੀ ਦਾ, ਇਹ ਅਸੀਂ ਕੀਤੀ ਹੈ ਇੱਕ ਗਲਤੀ, ਤਾਂ ਮੈਂ ਇੱਕ ਚੈਨਲ ਸਾਡਾ ਡਿਲੀਟ ਹੋਇਆ ਇਸੇ ਕਰਕੇ। ਤੇ ਇੱਕ ਜਿਹੜੇ ਕੰਟੈਂਟ ਦੀ ਤੁਸੀਂ ਵੀਡੀਓ ਸ਼ੁਰੂ 'ਚ ਬਣਾ ਰਹੇ ਹੋ ਉਹੀ ਬਣਾਓ ਰੈਗੂਲਰ, ਇਹ ਨਹੀਂ ਕਦੇ ਕੁਛ ਕਦੇ ਕੁਛ, ਕਿਤੇ ਘੁੰਮਣ ਗਏ ਉਹ ਵੀਡੀਓ, ਉਹ ਵੱਖਰਾ ਇੱਕ ਚੈਨਲ ਬਣਾ ਲਓ ਜੋ ਫੈਮਿਲੀ ਵਲੌਗ ਲਈ। ਤੇ ਜੋ ਇਦਾਂ ਦੀ ਤੁਸੀਂ ਗੱਲਬਾਤ ਕਰਕੇ ਵੀਡੀਓ ਬਣਾਉਂਦੇ ਹੋ, ਉਹ ਉਹਦੇ ਤੇ ਉਹ ਵੀਡੀਓ ਨਾ ਅਪਲੋਡ ਕਰੋ, ਕਿਉਂਕਿ ਉਹ ਜਦੋਂ ਤੁਸੀਂ ਕਰੋਗੇ ਤਾਂ ਫਿਰ ਤੁਹਾਡੀ ਚੈਨਲ ਦੀ ਗਰੋਥ ਨਹੀਂ ਹੋਣੀ, ਕਿਉਂਕਿ ਕਦੇ ਕੁਛ ਕਦੇ ਕੁਛ, ਫਿਰ ਇੱਕ ਹੀ ਟਾਰਗੇਟ ਲੈ ਕੇ ਚੱਲੋਗੇ ਨਾ ਤੇ ਚੈਨਲ ਗਰੋ ਕਰੂਗਾ ਹੀ ਕਰੂਗਾ। ਤੇ ਕੰਟੈਂਟ ਸੇ ਇੱਕ ਹੀ ਵੀਡੀਓ ਤੋਂ ਤੁਸੀਂ ਸਾਰੇ ਚੈਨਲਾਂ ਤੇ ਅਪਲੋਡ ਕਰ ਸਕਦੇ ਹੋ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਆਪਣੇ YouTube ਤੇ, ਮੇਨ ਇਹੀ ਜੋ ਜੋ ਵੀ ਪਲੇਟਫਾਰਮ ਹੋ, ਇੱਕ ਹੀ ਵੀਡੀਓ ਤੁਸੀਂ ਸਾਰੇ ਪਾ ਸਕਦੇ ਹੋ। ਪਰ ਇਹ ਵੀ ਗਲਤੀ ਨਾ ਕਰਿਓ, ਜਿੱਦਾਂ ਕਈ ਹੁੰਦੇ, ਕਈ ਦੂਜੇ ਡਿਵਾਈਸ ਤੇ ਵੀ ਚੱਲ ਰਹੀ ਹੁੰਦੀ ਹੈ ਤੁਹਾਡੀ ਜੀਮੇਲ ਲੌਗਇਨ ਹੁੰਦਾ ਚੈਨਲ, ਤੇ ਤੁਸੀਂ ਫਿਰ ਜਿੱਦਾਂ ਫੇਸਬੁੱਕ ਤੇ ਪਾਤੀ ਤੇ ਫੇਸਬੁੱਕ ਤੋਂ ਡਾਊਨਲੋਡ ਕਰਕੇ YouTube ਦੂਜੇ ਚੈਨਲ ਤੇ ਆਪਣੇ ਤੇ ਪਾਉਣੇ ਆ, ਇਹ ਨਾ ਕਰਿਓ। ਤੁਸੀਂ ਡਾਊਨਲੋਡ ਕਰਕੇ ਨਹੀਂ ਪਾਉਣੀ, ਤੁਸੀਂ ਆਪਣੇ ਚੈਨਲ ਤੋਂ ਉਹ ਜੇ ਦੂਜੇ ਫੋਨ 'ਚ ਮੰਨ ਲਓ YouTube ਹੈ ਨਹੀਂ ਜਾਂ Facebook ਹੈ ਨਹੀਂ, ਤੇ ਤੁਸੀਂ ਇੱਕ ਤੋਂ ਪਾ ਕੇ ਦੂਜੇ ਤੋਂ ਡਾਊਨਲੋਡ ਕਰਕੇ ਕਰ ਦਿੰਦੇ ਹੋ ਨਾ, ਕਈਆਂ ਦੇ ਸਪੇਸ ਦੀ ਪ੍ਰੋਬਲਮ ਆਉਂਦੀ, ਫੋਨ ਫੁੱਲ ਹੋ ਜਾਂਦਾ। ਤੇ ਇਹ ਚੀਜ਼ ਧਿਆਨ ਰੱਖੋ, ਇੱਕ ਤਾਂ ਫੋਨ ਉਹ ਖਾਲੀ ਰੱਖੋ ਜਿਹੜਾ ਜਿਹਦੇ ਤੋਂ ਤੁਸੀਂ ਕੰਟੈਂਟ ਕ੍ਰੀਏਟ ਕਰਨਾ। ਤੇ ਇੱਦਾਂ ਨਾ ਕਰੋ, ਤੁਸੀਂ WhatsApp ਰਾਹੀਂ ਸੈਂਡ ਕਰ ਲਓ ਦੂਜੇ ਫੋਨ 'ਚ, ਇੱਦਾਂ ਰੀਅਲ ਵੀਡੀਓ ਪਾਓ। ਜੋ ਡਾਊਨਲੋਡ ਕਰਕੇ ਪਾਉਣੇ ਹੋ ਨਾ, ਫਿਰ ਉਹ ਸਕੈਨਰ ਜਦੋਂ ਕਰ ਸਕੈਨ ਕਰਦੇ ਆ ਤੇ ਉਹਦੇ ਤੇ ਫੇਸਬੁੱਕ ਦੀ ਸਾਰੀ ਡਿਟੇਲ ਆ ਜਾਂਦੀ, ਕਿਉਂਕਿ ਕੈਮਰੇ ਦੀ ਨਾ ਆਪਣੇ ਇਹਦੇ ਉੱਤੇ ਫੋਨ ਨੰਬਰਸ, ਜਿਹੜਾ ਮਾਡਲ ਆ, ਕਿਹੜੀ ਈ ਐਮ I, ਸਾਰਾ ਕੁਝ ਜੋ ਵੀ I am number ਜੋ ਹੁੰਦਾ ਫੋਨ ਦਾ, ਉਹ ਸਾਰਾ ਇਹਦੇ ਤੇ ਵੀਡੀਓ ਤੇ ਉਹ ਟਰੈਕ ਕਰ ਲੈਂਦੇ ਆ ਉਹ ਸਿਸਟਮ ਨਾਲ। ਤੇ ਇਸ ਕਰਕੇ ਤੁਸੀਂ ਰੀਅਲ ਜੈਨੂਅਨ ਕੰਟੈਂਟ ਕ੍ਰੀਏਟ ਕਰੋ ਤੇ ਉਹੀ ਅਪਲੋਡ ਕਰੋ, ਤੇ ਕਿਸੇ ਦਾ ਨਾ ਕਰੋ ਤੇ ਕਿਸੇ ਦੂਜੇ ਫੋਨ ਨਾਲ ਫੋਨ ਚੇਂਜ ਨਾ ਕਰੋ ਵਾਰ-ਵਾਰ। ਇੱਕ ਹੀ ਫੋਨ ਨਾਲ ਵੀਡੀਓ ਜਿਹਦੇ ਨਾਲ ਬਣਾ ਰਹੇ ਹੋ ਉਸੇ ਨਾਲ ਰੈਗੂਲਰ ਬਣਾਓ। ਇਹ ਨਾ ਕਰੋ ਕਦੇ ਦੂਜੇ ਫੋਨ ਨਾਲ ਕਦੇ ਦੂਜੇ ਨਾਲ, ਇੱਦਾਂ ਬਹੁਤ ਵੱਡੀ ਪ੍ਰੋਬਲਮ ਆ ਜਾਂਦੀ, ਚੈਨਲ ਦੀ ਗਰੋਥ ਰੁਕ ਜਾਂਦੀ ਹੈ। ਤੇ ਇਸ ਕਰਕੇ ਫਿਰ ਕਈ ਹੋਰ ਵੀ ਤੁਹਾਨੂੰ ਕੋਈ ਨਾ ਕੋਈ ਕਾਪੀਰਾਈਟ ਆ ਜਾਂਦਾ, ਕੁਛ ਨਾ ਕੁਛ ਇੱਦਾਂ ਦੀ ਪ੍ਰੋਬਲਮ ਆ ਜਾਂਦੀ ਹੈ, ਸਟ੍ਰਾਈਕ ਲੱਗ ਜਾਂਦੀ ਹੈ। ਤੇ ਇਸ ਕਰਕੇ ਇਹ ਗੱਲਾਂ ਦਾ ਛੋਟੀਆਂ-ਛੋਟੀਆਂ ਧਿਆਨ ਰੱਖੋ, ਚੈਨਲ ਹੰਡਰਡ ਪਰਸੈਂਟ ਗਰੋ ਕਰੂਗਾ। ਤੇ ਇੱਕ ਤੁਸੀਂ ਕੰਟਰੋਵਰਸ਼ੀਅਲ ਟੌਪਿਕ ਨਾ ਚੱਕੋ ਜਿਹੜੇ ਜਿਹਦੇ ਨਾਲ ਫਸਾਦ ਹੋਵੇ ਕਿਸੇ, ਕੋਈ ਵੀ ਕਿਸੇ ਬਾਰੇ ਗਲਤ ਨੈਗੇਟਿਵ ਨਾ ਬੋਲੋ, ਜੈਨੂਅਨ ਗੱਲ ਕਰੋ, ਰੀਅਲ ਗੱਲ ਕਰੋ, ਜੋ ਬਿਲਕੁਲ ਸਾਇੰਟੀਫਿਕ ਚੀਜ਼ ਹੈ ਉਹਦੇ ਬਾਰੇ ਗੱਲ ਕਰੋ। ਕੋਈ ਤੁਸੀਂ ਧਰਮ ਦਾ ਗਿਆਨ ਰੱਖਦੇ ਹੋ ਉਹਦੇ ਬਾਰੇ ਗੱਲ ਕਰੋ, ਤੁਸੀਂ ਕਿਸੇ ਕੰਟਰੀ ਦਾ ਗਿਆਨ ਰੱਖਦੇ ਹੋ ਉਹ ਗੱਲ ਕਰੋ, ਕੋਈ ਵੀ ਕੋਈ ਮੈਡੀਕਲ ਫੀਲਡ ਦਾ ਗਿਆਨ ਰੱਖਦਾ ਉਹ ਆਪਣੇ ਉਹ ਫੀਲਡ ਦੀ ਗੱਲ ਕਰ ਸਕਦਾ। ਤੇ ਇੱਦਾਂ ਜੈਨੂਅਨ ਆਪਣਾ ਫੇਸ ਰਿਵੀਲ ਕਰਕੇ ਬਣਾਓਗੇ ਤਾਂ ਤੁਹਾਨੂੰ ਬਹੁਤ ਜਲਦੀ ਗਰੋਥ ਮਿਲਣੀ ਮਿਲਣੀ ਹੈ। ਇਹ ਤਾਂ ਹੈ ਨਹੀਂ ਕਿ ਚੈਨਲ ਤੁਹਾਡਾ ਗਰੋ ਨਹੀਂ ਕਰੂਗਾ। ਤੇ ਜੋ ਸ਼ਾਰਟ ਵੀਡੀਓ ਆ, ਸ਼ਾਰਟ ਵੀਡੀਓ ਵੀ ਜ਼ਰੂਰੀ ਹੈ, ਕਿਉਂਕਿ ਸ਼ਾਰਟ ਵੀਡੀਓ ਨਾਲ ਹੀ ਫੋਲੋਅਰ ਵੱਧਦੇ ਆਪਣੇ। ਸ਼ਾਰਟ ਵੀਡੀਓ ਜ਼ਿਆਦਾ ਫੇਮ ਵਾਇਰਲ ਹੁੰਦੀ ਹੈ, ਇਸ ਕਰਕੇ ਸ਼ਾਰਟ ਵੀਡੀਓ ਵੀ ਨਾਲ ਦੀ ਨਾਲ ਅਪਲੋਡ ਕਰਦੇ ਰਹੋ ਤੇ ਇਹ ਤੁਹਾਨੂੰ ਕਰੋ ਆਪਣੇ ਫੋਨ ਨਾਲ ਕਰੋ, ਆਪਣੇ ਕੋਈ ਦੂਜੀ ਵੀਡੀਓ ਨਹੀਂ ਇਹਦੇ ਤੇ ਅਪਲੋਡ ਕਰਨੀ। ਕਿਸੇ ਕੋਈ ਵੀ ਭਾਵੇਂ ਆਪਣੇ ਪਰਿਵਾਰ ਦੇ ਕਿਸੇ ਦੂਜੇ ਮੈਂਬਰ ਦੇ ਫੋਨ 'ਚ ਬਣੀ ਵੀਡੀਓ ਉਹ ਅਪਲੋਡ ਨਹੀਂ ਕਰਨੀ, ਤੇ ਤੁਹਾਡਾ ਕੋਈ ਤਾਕਤ ਨਹੀਂ ਜੋ ਤੁਹਾਨੂੰ ਰੋਕ ਸਕੇ। ਇਹ ਤੁਹਾਡਾ ਚੈਨਲ ਗਰੋਥ ਨਹੀਂ ਹੋਊਗਾ, ਇਹ ਸੌ ਪਰਸੈਂਟ ਹੋਊਗਾ। ਤੇ ਇਹ ਦੋ ਤਿੰਨ ਚੀਜ਼ਾਂ ਜੋ, ਕਿਉਂਕਿ ਬਾਕੀ ਤਾਂ ਆਮ ਬਹੁਤ ਲੋਕਾਂ ਨੇ ਗੱਲ ਕੀਤੀ ਹੋਈ, ਬਹੁਤ ਕੁਝ ਪਿਆ ਕੰਟੈਂਟ ਇਹਦੇ ਨਾਲ ਰਿਲੇਟਡ, YouTube ਨੂੰ ਕਿੱਦਾਂ ਇਹਨੂੰ ਮੈਨੇਜ ਕਰਨਾ ਹੈ। ਇਹ ਮੈਂ ਦੇਖਿਆ ਬਹੁਤ ਘੱਟ ਆ, ਕਿਸੇ ਨੇ ਦੱਸਿਆ ਕਿ ਫੋਨ ਵੀ ਸੇਮ ਤੋਂ ਵੀਡੀਓ ਬਣਾਓ, ਇਹ ਬਹੁਤ ਜ਼ਰੂਰੀ ਹੈ। ਇੱਕੋ ਫੋਨ ਤੋਂ ਰੈਗੂਲਰ ਵੀਡੀਓ ਬਣਾਇਓ, ਇਹ ਗੱਲ ਮੇਰੀ ਧਿਆਨ ਰੱਖਿਓ, ਯਾਦ ਰੱਖਿਓ, ਤੇ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਤੁਹਾਡੇ ਚੈਨਲ ਦੀ ਗਰੋਥ ਹੋਊਗੀ, ਸੌ ਪਰਸੈਂਟ ਹੋਊਗੀ। ਤੇ ਆਪਣਾ ਜੈਨੂਅਨ ਕੰਟੈਂਟ ਬਣਾਓ। Thank you, ਸਤਿ ਸ਼੍ਰੀ ਅਕਾਲ।